ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਵੈਰਾਈਟੀ ਲੈ ਕੇ ਆਏ ਹਾਂ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਸਾਰੀ ਰਾਮਟੈਕਸ ਦੀ ਕਲੈਕਸ਼ਨ ਰਹੂਗੀ। ਜਿੰਨਾ ਵੀ ਸਟੱਫ ਅੱਜ ਦੀ ਵੀਡੀਓ ਦਾ ਰਹੂਗਾ, ਸਾਰਾ ਰਾਮਟੈਕਸ ਦਾ ਰਹੂਗਾ ਤੇ ਇੰਨੀ ਸੋਹਣੀ ਰੇਂਜ ਲੈ ਕੇ ਆਈ ਹਾਂ। ਗਰਲਿਸ਼ ਲੁੱਕ ਦੇ ਸੂਟ ਵੀ ਲੈ ਕੇ ਆਏ ਹਾਂ ਅਸੀਂ, ਵਿਦ ਥ੍ਰੈਡ ਵਰਕ ਦੇ ਨਾਲ ਵੀ ਲੈ ਕੇ ਆਈ ਹਾਂ, ਵਿਦਆਊਟ ਵਰਕ ਨਾਲ ਵੀ, ਲੈਸਿਸ ਨਾਲ ਆ ਸੋਲੋ ਪੀਸ ਰੈਡੀ ਹੋਇਆ, ਇਹ ਵੀ ਤੁਹਾਨੂੰ ਮੈਂ ਦਿਖਾਉਂਗੀ, ਹੈ ਨਾ। ਤੇ ਇੱਕ ਸੈੱਟ ਹੈਗਾ ਗਰਲਿਸ਼ ਲੁੱਕ ਦੇ ਉੱਪਰ, ਬਹੁਤ ਸੋਹਣਾ ਪੀਸ ਇਹ ਰੈਡੀ ਹੋਇਆ ਚਾਰ ਕਲਰਾਂ ਦੇ ਉੱਪਰ। ਬਹੁਤ ਟ੍ਰੈਂਡਿੰਗ ਡਿਜ਼ਾਈਨ ਚੱਲ ਰਿਹਾ ਇਸ ਟਾਈਮ ਤੇ, ਬਹੁਤ ਪਿਓਰ ਖਾਦੀ ਦੇ ਉੱਪਰ ਆਇਆ ਇਹ। ਬਹੁਤ ਕੱਪੜਿਆਂ ਦੇ ਉੱਪਰ ਡਿਜ਼ਾਈਨ, ਜਦੋਂ ਵੀ ਕੋਈ ਡਿਜ਼ਾਈਨ ਆਉਂਦਾ, ਬਹੁਤ ਹੀ ਕੱਪੜਿਆਂ ਦੇ ਉੱਪਰ, ਸੈਮੀ ਦੇ ਉੱਪਰ ਵੀ ਰੈਡੀ ਹੋ ਜਾਂਦਾ, ਅਲੱਗ-ਅਲੱਗ ਫੈਬਰਿਕਾਂ ਦੇ ਹੁੰਦਾ। ਪਰ ਅਸੀਂ ਜਿੰਨੀ ਵੀ ਕਲੈਕਸ਼ਨ ਤੁਹਾਨੂੰ ਦਵਾਂਗੇ, ਸਾਰੀ ਪਿਓਰ ਦੀ ਵਿਸਕੋਸ ਦੀ ਕੁਆਲਿਟੀ ਦਊਂਗੀ, ਕਿਉਂਕਿ ਜਦੋਂ ਰਾਮਟੈਕਸ ਦਾ ਨਾਮ ਆ ਜਾਂਦਾ ਤਾਂ ਉਹ ਕਦੇ ਵੀ ਸਟੱਫ ਕੰਨੀਓਂ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਠੀਕ ਹੈ ਜੀ। ਪਿਓਰ ਖਾਦੀ ਦੇ ਉੱਪਰ ਰਹੂਗਾ ਇੱਕ ਸੈੱਟ ਤੇ ਸੈਕਿੰਡ ਵਾਲਾ ਵੀ ਬਹੁਤ ਵਧੀਆ ਕਾਟਨ ਖਾਦੀ ਦਾ ਹੀ ਆ, ਉਹ ਵੀ ਪਿਓਰ ਖਾਦੀ ਦੇ ਉੱਪਰ, ਸਾਰਾ ਘੇਰਾ ਵਰਕ ਦੇ ਨਾਲ। ਜਿਵੇਂ ਆਪਾਂ ਕਹਿ ਦਈਏ ਵੀ ਮੰਮੀ ਹੁਣਾਂ, ਦਾਦੀ ਹੁਣਾਂ ਦੇ ਪਾਉਣ ਵਾਲੇ ਡਿਜ਼ਾਈਨ ਨੇ, ਉਦਾਂ ਦੇ ਵੀ ਜਿਹੜੇ ਕਹਿ ਦਿੰਦੇ ਆ ਵੀ ਗਰਲਿਸ਼ ਲੁੱਕ ਦੇ ਅਸੀਂ ਨਹੀਂ ਪਾਉਣੇ, ਸਾਨੂੰ ਇਦਾਂ ਦੇ ਯੂਨੀਕ ਪੱਲੇ ਕਢਾਈ ਵਿੱਚ ਹਨਾ ਦਿਖਾਓ, ਤਾਂ ਉਦਾਂ ਦੀਆਂ ਬਹੁਤ ਸੋਹਣੀਆਂ ਲੈਸਿਸ ਨਾਲ ਲੱਗੀਆਂ ਹੋਈਆਂ, ਬਹੁਤ ਸੋਹਣੇ ਡਿਜ਼ਾਈਨ ਮੈਂ ਅੱਜ ਦੀ ਵੀਡੀਓ ਤੇ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਕਰੀਨਸ਼ਾਟ ਲੈਣ ਲਈ WhatsApp ਦਾ ਨੰਬਰ ਸਾਡਾ ਸਕਰੀਨ ਤੇ ਸ਼ੋ ਹੋ ਰਿਹਾ। ਟਾਈਮਿੰਗ ਸਾਡੀ ਸ਼ਾਪ ਦੀ ਹੈਗੀ ਆ ਜੀ ਦਸ ਤੋਂ ਪੰਜ, ਦਸ ਤੋਂ ਪੰਜ। ਜਦੋਂ ਮਰਜ਼ੀ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਬਸ ਇੰਨੀ ਕੁ ਰਿਕੁਐਸਟ ਆ ਭੈਣਾਂ ਨੂੰ ਵੀ ਗਰਮੀ ਬਹੁਤ ਆ, ਕਾਲ ਕਰਕੇ ਜ਼ਰੂਰ ਆਇਆ ਕਰੋ। ਇਹ ਨਾ ਹੋਵੇ ਕਿ ਤੁਸੀਂ ਜਦੋਂ ਆਵੋ, ਕਿਉਂਕਿ ਇਹ ਸਾਡਾ ਸਾਰਾ ਜਿਹੜਾ ਇਹ ਕੰਮ ਆ, ਇਹ ਸਾਡੇ ਘਰ ਦੇ ਵਿੱਚ ਹੀ ਸ਼ਾਪ ਆ ਤੇ ਆਪਾਂ ਘਰ ਤੋਂ ਹੀ ਕੰਮ ਕਰਦੇ ਆ, ਤੇ ਤੁਸੀਂ ਤੁਹਾਡਾ ਗੇੜਾ ਨਾ ਲੱਗੇ। ਕਈ ਵਾਰੀ ਕੋਈ ਅਰਜੈਂਟ ਕਿਸੇ ਪਾਸੇ ਜਾਣਾ ਵੀ ਪੈ ਜਾਂਦਾ, ਉਹਦੇ ਕਰਕੇ ਬਸ ਹੁੰਦਾ ਵੀ ਕਾਲ ਕਰਕੇ ਜ਼ਰੂਰ ਦੱਸ ਕੇ ਆਇਆ ਕਰੋ ਤਾਂ ਕਿ ਤੁਹਾਨੂੰ ਇੱਥੇ ਆ ਕੇ ਫਿਰ ਦੁਬਾਰਾ ਮੁੜਨਾ ਨਾ ਪੈ ਜਾਵੇ। ਤੇ ਬਾਕੀ ਆਪਣਾ ਪੇਮੈਂਟ ਦਾ ਮੈਥਡ ਆਨਲਾਈਨ ਹੀ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਬਾਕੀ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ, ਨਾਲ ਬੈਲ ਦਾ ਆਈਕਨ ਪ੍ਰੈਸ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੋਹਣੇ ਜਿਹੇ ਸੂਟ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਬਲੈਕ ਕਲਰ ਦਾ ਸੋਲੋ ਪੀਸ ਆਇਆ ਇਹ। ਇਹਦੇ ਵਿੱਚ ਕੋਈ ਕਲਰ ਡਿਜ਼ਾਈਨ ਨਹੀਂ, ਸੋਲੋ ਪੀਸ ਇਹ ਰੈਡੀ ਹੋਇਆ, ਸਾਰਾ ਲੈਸਿਸ ਦੇ ਉੱਪਰ, ਪਿਓਰ ਬਰਬਰੀ ਦਾ ਰਹੂਗਾ। ਜਿਹੜਾ ਇਹ ਵਾਲਾ ਪੀਸ ਰਹੂਗਾ ਪਿਓਰ ਬਰਬਰੀ ਦਾ। ਇਹਦੇ ਨੀਚੇ ਤੁਸੀਂ ਨਾ ਹਲਕੀ ਜਿਹੀ ਕਾਟਨ ਦੀ ਲਾਈਨਿੰਗ ਲਗਵਾ ਕੇ, ਕਿਉਂਕਿ ਕਾਟਨ ਬਰਬਰੀ ਹੈ, ਇਹਦਾ ਬੇਸ ਆ ਜਿਹੜਾ ਰਹੂਗਾ ਨਾ, ਕਾਟਨ ਬਰਬਰੀ ਦੇ ਉੱਪਰ ਰਹੂਗਾ ਤੇ ਜ਼ਿਆਦਾ ਸਿੰਥੈਟਿਕ ਨਹੀਂ ਹੈਗਾ, ਇਸ ਲਈ ਇਹ ਹਲਕੀ ਜਿਹੀ ਕਾਟਨ ਲਾਈਨਿੰਗ ਦੇ ਨਾਲ ਰੈਡੀ ਹੋ ਜੂ। ਸਾਰਾ ਗਲੇ ਦਾ ਡਿਜ਼ਾਈਨ ਦੇਖੋ, ਗਲਾ ਬਹੁਤ ਸੋਹਣਾ ਲੈਸਿਸ ਦੇ ਨਾਲ ਰੈਡੀ ਹੋਇਆ ਹੋਇਆ।
ਗਲਾ ਬਹੁਤ ਹੀ ਪਿਆਰਾ ਲੈਸਿਸ ਦੇ ਨਾਲ ਇਸ ਤਰ੍ਹਾਂ ਰੈਡੀ ਹੋਇਆ ਹੋਇਆ। ਕੁਝ ਵੀ ਕਰਾਉਣ ਦੀ ਲੋੜ ਨਹੀਂ, ਜਸਟ ਤੁਸੀਂ ਪਾਈਪਿੰਗ ਲਾ ਕੇ ਸੂਟ ਨੂੰ ਸਟਿਚਿੰਗ ਕਰਵਾ ਸਕਦੇ ਹੋ। ਤੇ ਨਾਲ ਇਹਦੇ ਬਾਟਮ ਆ ਜੀ, ਇਸ ਤਰ੍ਹਾਂ ਵਰਕ ਆ। ਬਾਟਮ ਬਾਟਮ ਵੀ ਵਰਕ ਆ, ਵਿਸਕੋਸ ਮਸਲੀਨ ਦੀ ਬਾਟਮ ਆ, ਸਿਲਕ ਮਸਲੀਨ ਆ ਇਹ, ਬਿਲਕੁਲ ਸਿਲਕ ਵਾਂਗੂ ਸ਼ਾਈਨ ਆਊਗੀ ਕੱਪੜੇ ਚੋਂ। ਕੈਮਰਾ ਵੀ ਕੈਪਚਰ ਕਰ ਰਿਹਾ ਇਹਦੀ ਸ਼ਾਈਨ ਨੂੰ, ਬਹੁਤ ਹੀ ਪਿਆਰੀ ਆ ਰਹੀ ਆ, ਬਹੁਤ ਹੀ ਸੋਹਣਾ ਜਿਹਾ ਨਾ ਹੈਗਾ ਵਾ, ਨਾਲ ਵਰਕ ਹੋਇਆ। ਇਹਦੀ ਮੈਂ ਪਿੱਕ ਜੇ ਮੈਨੂੰ ਮਿਲੀ ਤਾਂ ਮੈਂ ਜ਼ਰੂਰ ਲਗਾਉਂਗੀ। ਨਾਲ ਇਹਦੇ ਜਿਹੜਾ ਦੁਪੱਟਾ ਹੈਗਾ ਉਹ ਵੀ ਵਿਸਕੋਸ ਮਸਲੀਨ ਦਾ ਹੀ ਆ। ਖੋਲ ਦੇ ਦੁਪੱਟਾ, ਵਿਸਕੋਸ ਮਸਲੀਨ ਦਾ ਦੁਪੱਟਾ ਵਾ। ਤੇ ਦੇਖੋ ਦੁਪੱਟੇ ਦੀ ਲੰਬਾਈ ਚੌੜਾਈ ਤੁਸੀਂ ਦੇਖ ਸਕਦੇ ਹੋ। ਦੁਪੱਟਾ ਔਰਗੈਂਜ਼ਾ ਦੇ ਉੱਪਰ ਆ ਜੀ, ਦੁਪੱਟਾ ਔਰਗੈਂਜ਼ਾ ਦੀ ਆ, ਬਹੁਤ ਹੀ ਸੋਹਣੀ ਸੌਫਟ ਵਾਲੀ ਪਿਓਰ ਵਾਲੀ ਔਰਗੈਂਜ਼ਾ ਲੱਗੀ ਆ। ਫੋਰ ਸਾਈਡ ਸੇਮ ਲੈਸ ਦੇ ਨਾਲ ਸਾਰਾ ਡਿਜ਼ਾਈਨ ਕੀਤਾ ਹੋਇਆ, ਬਹੁਤ ਸੋਹਣਾ। ਨਾਲ ਦੁਪੱਟਾ ਪੂਰਾ ਖੁੱਲਾ ਡੁੱਲਾ, ਲੰਬਾਈ ਚੌੜਾਈ ਦੁਪੱਟੇ ਦੀ ਨਾ ਪ੍ਰੋਪਰ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ। ਦੇਖੋ ਲੰਬਾਈ ਚੌੜਾਈ ਦੁਪੱਟੇ ਦੀ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰ ਸਕਦੇ ਹੋ। ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਆਏ ਨੇ ਇਹਨਾਂ ਦੇ ਨਾਲ। ਸੋ ਜਿਹੜਾ ਵੀ ਪੀਸ ਪਸੰਦ ਆਊਗਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਬਹੁਤ ਸੋਹਣਾ ਪੀਸ ਆ ਜਿਹੜਾ ਇਹ ਰੈਡੀ ਹੋਇਆ ਹੋਇਆ। ਇਹ ਸੋਲੋ ਪੀਸ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। ਪ੍ਰਾਈਸ ਸਾਰੀ ਵੀਡੀਓ ਦਾ ਸੇਮ ਹੀ ਰਹੂਗਾ। ਹੁਣ ਜਿਹੜੇ ਪੀਸ ਖੁੱਲਣ ਲੱਗਿਆ ਪਿਓਰ ਖਾਦੀ ਦੇ ਉੱਪਰ ਖੁੱਲਣਗੇ, ਪਿਓਰ ਖਾਦੀ ਤੇ ਇਹ ਸਾਰਾ ਆਇਆ ਵਾ। ਆ ਲਓ ਜੀ, ਸਭ ਤੋਂ ਜਾਣੀ ਕਿ ਕਹਿ ਦਈਏ ਨਾ ਵੀ ਠੰਡਾ ਸਟੱਫ ਜਿਹਨੂੰ ਆਪਾਂ ਗਰਮੀਆਂ 'ਚ ਕਹਿ ਦਈਏ। ਡਿਜ਼ਾਈਨ ਵੀ ਸੁਪਰ ਆ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ। ਤੇ ਇਹਦੀ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ ਸਾਰੇ ਫਲਾਵਰ ਦੀ ਲੁੱਕ, ਬਹੁਤ ਸੋਹਣੀ ਲੁੱਕ ਆਊਗੀ ਤੁਹਾਨੂੰ। ਆ ਲਓ, ਸਾਰਾ ਜਿਹੜਾ ਕੰਮ ਹੋਇਆ ਨਾ ਪਫ ਦਾ ਕੰਮ ਦੇਖੋ, ਬਹੁਤ ਸੋਹਣਾ ਕੰਮ ਹੋਇਆ, ਯੂਨੀਕ ਜਿਹਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਸੇਮ ਕੰਮ ਬਾਹਾਂ ਦੇ ਉੱਪਰ ਮਿਲੂਗਾ। ਆਲ ਓਵਰ ਇਹ ਸੂਟ ਰਹਿਣਗੇ ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਰਹਿਣਗੇ ਉਹ ਵੀ ਬਹੁਤ ਸੋਹਣੇ ਆ, ਬਹੁਤ ਹੀ ਪਿਆਰੇ ਨੇ। ਆ ਲਓ ਜੀ, ਇਹ ਹੈਗਾ ਟੈਬੀ ਲਾਈਨਿੰਗ ਦਾ ਦੁਪੱਟਾ, ਬਹੁਤ ਸੋਹਣਾ ਦੇ ਇੰਨਾ ਸੌਫਟਨੈਸ ਆ ਨਾ। ਜਿਹੜਾ ਲਾਈਨਿੰਗ ਵਾਲਾ ਦੁਪੱਟਾ ਬਹੁਤ ਭੈਣਾਂ ਮੇਰੇ ਤੋਂ ਮੰਗ ਰਹੀਆਂ ਨੇ ਵੀ ਤੁਸੀਂ ਦੁਪੱਟਾ ਸਾਨੂੰ ਦਿਓ ਲਾਈਨਿੰਗ ਵਾਲਾ, ਉਹ ਵਾਲਾ ਬਿਲਕੁਲ ਸੌਫਟ ਵਾਲੀ ਕੁਆਲਿਟੀ ਹੈ ਇਹਦੀ। ਟੈਬੀ ਲਾਈਨਿੰਗ ਦਾ ਦੁਪੱਟਾ ਵਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਵਿੱਚ ਲਾਈਨਿੰਗ ਤੁਹਾਨੂੰ ਦਿਖ ਰਹੀ ਹੈ, ਇਸ ਤਰ੍ਹਾਂ ਲਾਈਨਿੰਗ ਬਣੀ ਹੈ ਦੁਪੱਟੇ ਦੇ ਵਿੱਚ, ਟਾਈ ਡਾਈ ਦੁਪੱਟਾ ਹੋਇਆ ਹੋਇਆ। ਪਾਰਟੀ ਵੀਅਰ ਸੂਟ ਆ, ਜਾਣੀ ਕਿ ਗਰਮੀਆਂ ਦੇ ਲਈ ਨਾ ਜੇ ਤੁਸੀਂ ਕਿਸੇ ਵੀ ਫੰਕਸ਼ਨ ਤੇ ਵੀ ਪਾਉਣਾ ਹੋਇਆ ਤਾਂ ਵੀ ਬਹੁਤ ਹੀ ਵਧੀਆ ਗ੍ਰੇਸਫੁਲ ਜਿਹਾ ਸੂਟ ਆ। ਤੇ ਦੁਪੱਟੇ ਦੀ ਲੰਬਾਈ ਚੌੜਾਈ, ਫੋਰ ਸਾਈਡ ਲੈਸ, ਤੁਹਾਨੂੰ ਸਾਰੀ ਫਿਨਿਸ਼ਿੰਗ ਬਹੁਤ ਸੋਹਣਾ, ਜਾਣੀ ਕਿ ਬਹੁਤ ਗ੍ਰੇਸਫੁਲ ਸੂਟ ਇਹ ਤੁਹਾਨੂੰ ਮਿਲਣ ਜਾ ਰਹੇ ਨੇ ਤੇ ਪ੍ਰੋਪਰ ਸਰਦਾਰੀ ਲੁੱਕ ਦੇ ਵਿੱਚ ਨੇ। ਬਾਕੀ ਇਹ ਆ ਵੀ ਜਿਵੇਂ ਮਰਜ਼ੀ ਤੁਸੀਂ ਬਾਅਦ ਦੇ ਵਿੱਚ ਘਰ ਪਾਉਣੇ ਆ, ਕਿਉਂਕਿ ਭੈਣਾਂ ਨੂੰ ਇਹੀ ਹੁੰਦਾ ਪਹਿਲਾਂ ਆਪਾਂ ਆਉਣ ਜਾਣ ਲਈ ਰੱਖਦੇ ਆ, ਉਸ ਤੋਂ ਬਾਅਦ ਆਪਾਂ ਘਰੇ ਪਾ ਲੈਂਦੇ ਆ। ਪੁੱਠਾ ਖੁੱਲਿਆ।
ਆ ਲਓ ਜੀ, ਇਸ ਤਰ੍ਹਾਂ ਰਹੂਗੀ ਜੀ। ਇਹ ਸੈਕਿੰਡ ਇਹਦਾ ਲੈਮਨ ਸ਼ੇਡ। ਸ਼ੇਡ ਤਾਂ ਇਹਦਾ ਜਿਹੜਾ ਵੀ ਖੁੱਲੂਗਾ ਨਾ, ਯਾਨੀ ਕਿ ਬਹੁਤ ਹੀ ਪਿਆਰਾ ਹੋਊਗਾ, ਕਿਉਂਕਿ ਕੰਮ ਹੀ ਬਹੁਤ ਸੋਹਣਾ, ਬਹੁਤ ਪਿਆਰਾ ਹੋਇਆ ਹੋਇਆ ਸੂਟਾਂ ਦੇ ਉੱਪਰ। ਚੈੱਕ ਕਰੋ ਕੰਮ ਪੂਰਾ ਸਾਰਾ ਨੋਟ ਵਰਕ, ਪਫ ਵਰਕ, ਬਹੁਤ ਸੋਹਣਾ ਕੰਮ ਆ ਸਾਰਾ ਸੂਟ ਦੇ ਉੱਪਰ। ਸੇਮ ਸਾਰਾ ਕੰਮ ਬਾਹਾਂ ਦੇ ਉੱਪਰ ਆ ਰਿਹਾ, ਪਿੰਟੈਕਸ ਵਾਂਗੂ ਪੈਨਲਸ ਬਣੀਆਂ ਹੋਈਆਂ ਸਾਈਡਾਂ ਦੇ ਉੱਪਰ, ਨਾਲ ਸੇਮ ਇਹਦਾ ਵੀ ਦੁਪੱਟਾ ਆ ਰਿਹਾ। ਤੇ ਸਾਈਡ ਤੇ ਐਂ ਰੱਖ ਦੇ ਨੇ। ਟਾਈ ਡਾਈ ਸੇਮ ਦੁਪੱਟਾ ਵਾ ਟੈਬੀ ਲਾਈਨਿੰਗ ਦਾ ਹੀ, ਤੇ ਫੋਰ ਸਾਈਡ ਸੇਮ ਲੈਸ ਲੱਗੀ ਹੋਈ ਆ। ਲੈਸ ਦੀ ਫਿਨਿਸ਼ਿੰਗ ਵੀ ਪੂਰੀ ਪ੍ਰੋਪਰ ਆ। ਲਓ ਜੀ, ਸੇਮ ਕੰਟਰਾਸਟ ਲੈਸਾਂ ਨੇ, ਜਿਸ ਤਰ੍ਹਾਂ ਇਹਨਾਂ ਦੇ ਵਿੱਚ ਵਰਕ ਹੋਇਆ ਹੋਇਆ, ਸੇਮ ਸਾਰੇ ਵਰਕ ਵਾਲੇ ਕਲਰ ਹੀ ਹੈ ਨਾ ਦੁਪੱਟੇ ਦੇ ਵਿੱਚ ਲੱਗੇ ਹੋਏ ਨੇ ਸਾਰੇ ਟਾਈ ਡਾਈ ਦੇ ਵਿੱਚ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ, ਲਾਈਟ ਜਿਹਾ ਫਰੋਜ਼ੀ ਸ਼ੇਡ ਆ ਗਿਆ, ਬਲੂ ਸ਼ੇਡ ਆ ਜੀ। ਇਹ ਜਿਹੜਾ ਆਪਾਂ ਫਰਸਟ ਖੋਲਿਆ ਸੀ ਉਹ ਲਾਈਟ ਫਰੋਜ਼ੀ ਸੀ, ਇਹ ਬੇਬੀ ਬਲੂ ਕਲਰ ਆ। ਇਹਦੀ ਵੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ, ਬਹੁਤ ਪਿਆਰੀ ਆ, ਬਹੁਤ ਸੋਹਣੀ, ਸੇਮ ਡਿਜ਼ਾਈਨ ਆ, ਵਰਕ ਸਾਰਾ ਸੇਮ ਹੋਇਆ ਹੋਇਆ ਸੂਟਾਂ ਦੇ ਉੱਪਰ, ਇੱਕ ਇੱਕ ਟਾਂਕਾ ਪੂਰਾ ਸਫਾਈ ਦੇ ਨਾਲ। ਬਾਕੀ ਸਾਰੀ ਇਹ ਰਾਮਟੈਕਸ ਦੀ ਕਲੈਕਸ਼ਨ ਆ, ਇੰਨੀ ਸੋਹਣੀ, ਇੰਨੀ ਪਿਆਰੀ ਹੈ ਨਾ, ਪਿਓਰ ਲੇਲਨ ਦੇ ਉੱਪਰ ਆ, ਬਹੁਤ ਸੋਹਣੀ ਚੀਜ਼ ਬਣ ਕੇ ਆਈ ਆ ਇਹ, ਨਾਲ ਸੇਮ ਪਿਓਰ ਟੈਬੀ ਦੇ ਦੁਪੱਟਿਆਂ ਦੇ ਨਾਲ ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ। ਬਸ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ, ਇਹ ਨਾ ਹੋਵੇ ਬਾਅਦ ਚੋਂ ਕਲਰ ਸੋਲਡ ਆਊਟ ਹੋ ਜਾਵੇ। ਜਿਹੜੀਆਂ ਭੈਣਾਂ ਨੇ ਤਾਂ ਸ਼ਾਪ ਤੇ ਆ ਕੇ ਲੈਣਾ, ਸ਼ਾਪ ਤੇ ਆ ਕੇ ਵੀ ਲੈ ਸਕਦੇ ਹੋ, ਪਰ ਪਲੀਜ਼ ਨਾਲ ਦੀ ਨਾਲ ਹਨਾ ਕਨਫਰਮ ਕਰੀ ਚੱਲਿਓ ਤਾਂ ਕਿ ਤੁਹਾਡਾ ਪੀਸ ਹੋਲਡ ਤੇ ਹੋ ਜਾਵੇ। ਤੇ ਜਿਹੜੀਆਂ ਭੈਣਾਂ ਨੇ ਮੰਗਵਾਉਣੇ ਆ ਘਰ ਬੈਠ ਕੇ, ਤਾਂ ਤੁਸੀਂ ਤਾਂ ਆਪਣਾ ਬੇਫਿਕਰ ਹੋ ਕੇ ਆਰਡਰ ਕਰ ਦਿਓ ਜੀ। ਆ ਲਓ ਪਿੰਕ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ, ਪਰਪਲ ਪਿੰਕ ਜੀ ਟੋਨ ਮਾਰਦੀ ਆ, ਬਹੁਤ ਸੋਹਣੀ ਆ। ਸੇਮ ਵਰਕ ਮਿਲੂਗਾ ਤੁਹਾਨੂੰ ਇਸ ਤਰ੍ਹਾਂ, ਆਲ ਓਵਰ ਸੂਟ ਮਿਲਣ ਜਾ ਰਹੇ ਨੇ, ਨਾਲ ਬਾਹਾਂ ਦੇ ਉੱਪਰ ਆ ਸੇਮ ਵਰਕ। ਜਿਵੇਂ ਮਰਜ਼ੀ, ਚਾਹੇ ਜਿੰਨੇ ਮਰਜ਼ੀ ਹੈਵੀ ਹੋ, ਕੋਈ ਲੰਬਾਈ ਦੀ ਪ੍ਰੋਬਲਮ ਨਹੀਂ, ਕੋਈ ਘੇਰੇ ਦੀ ਪ੍ਰੋਬਲਮ ਨਹੀਂ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਦੇਖੋ ਨਾਲ ਸੇਮ ਟਾਈ ਡਾਈ ਦੁਪੱਟੇ ਆ ਰਹੇ ਨੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ। ਸਟੱਫ ਸਾਰਾ, ਚਾਹੇ ਦੁਪੱਟਾ ਲੈ ਲਓ ਚਾਹੇ ਸੂਟ ਲੈ ਲਓ, ਵਿਸਕੋਸ ਦੀ ਕੁਆਲਿਟੀ ਰਹੂਗੀ ਜੀ, ਕਿਸੇ ਚੀਜ਼ ਕੰਨੀਓਂ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਆ ਲਓ ਜੀ, ਇਹ ਵੀ ਰਾਮਟੈਕਸ ਬ੍ਰਾਂਡ ਦਾ, ਜਿਹੜਾ ਆਹ ਵਾਲਾ ਖਾਦੀ, ਪਿਓਰ ਖਾਦੀ ਦਾ ਬੇਸ ਲੱਗਿਆ, ਇਹ ਤਾਂ ਸਾਰਾ ਰਾਮਟੈਕਸ ਦਾ ਲੱਗਿਆ ਹੀ ਹੋਇਆ। ਇਹ ਵਾਲੇ ਸੂਟ ਹੀ ਰਾਮਟੈਕਸ ਨੇ ਬਣਾ ਕੇ ਦਿੱਤੇ ਹੋਏ ਨੇ, ਸਾਰੀ ਆਪਦੀ ਸਟੈਂਪਿੰਗ ਛੱਡੀ ਹੋਈ ਆ, ਬਹੁਤ ਸੋਹਣੀ, ਬਹੁਤ ਪਿਆਰੀ। ਇਸ ਤਰ੍ਹਾਂ ਇਹਦੀ ਵੀ ਲੁੱਕ ਰਹੂਗੀ। ਦੇਖੋ ਸਾਰਾ ਘੇਰਾ, ਜਿੰਨਾ ਮਰਜ਼ੀ ਤੁਸੀਂ ਹੈਵੀ ਹੋ ਨਾ, ਪੂਰਾ ਘੇਰਾ ਖੁੱਲਾ ਡੁੱਲਾ ਬਣੂਗਾ ਇਹਨਾਂ ਦਾ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਕਿਉਂਕਿ ਰਾਮਟੈਕਸ ਕੱਪੜੇ ਕੰਨੀਓ ਕਦੇ ਨਾ ਤਾਂ ਇਹਨਾਂ ਦੀ ਕਿਸੇ ਚੀਜ਼ ਕੰਨੀਓ ਕੋਈ ਵੀ ਇਸ ਤਰ੍ਹਾਂ ਕੰਪਰੋਮਾਈਜ਼ ਹੋਊਗਾ ਵੀ ਹਾਂਜੀ ਸਟੱਫ ਨਹੀਂ ਵਧੀਆ ਹੈਗਾ, ਨਾ ਹੀ ਕਿਤੇ ਕੱਟ ਕੰਨੀਓ ਕੋਈ ਕੰਪਰੋਮਾਈਜ਼ ਹੋਊਗਾ। ਸਾਰਾ ਕੰਮ ਦੇਖੋ ਪੈਚ ਦਾ ਹੋ ਕੇ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ।
ਸਾਰਾ ਥ੍ਰੈਡ ਦਾ ਕੰਮ ਹੀ ਫਿਰ ਤੁਹਾਨੂੰ ਉੱਪਰ ਸਾਰੇ ਸ਼ਰਟ ਦੇ ਵਿੱਚ ਮਿਲੂਗਾ। ਸ਼ਰਟ ਸਾਰੀ ਡਿਜੀਟਲ ਰਹੂਗੀ ਜੀ। ਨਾਲ ਇਹਨਾਂ ਦੇ ਬਾਟਮ ਰਹਿਣਗੀਆਂ ਇਸ ਤਰ੍ਹਾਂ ਪੀਚ ਕਲਰ ਦੀਆਂ। ਜਿੱਦਾਂ ਦਾ ਕੰਟਰਾਸਟ ਹੈਗਾ ਸ਼ਰਟ ਦੇ ਨਾਲ, ਸੇਮ ਪਲੇਨ ਰਹਿਣਗੀਆਂ ਨਾਲ ਬਾਟਮ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਸਟੱਫ ਆ ਤੇ ਬਹੁਤ ਸੋਹਣਾ ਸੂਟ ਆ। ਨਾਲ ਇਹਦੇ ਵੀ ਦੁਪੱਟਾ ਆਊਗਾ ਵਿਸਕੋਸ ਮਸਲੀਨ ਦਾ, ਮੁਡਾਲ ਦੇ ਦੁਪੱਟੇ ਆ ਇਹਦੇ ਨਾਲ ਜੀ। ਪਿਓਰ ਮੁਡਾਲ ਦੇ ਉੱਪਰ ਦੁਪੱਟਾ ਵਾ, ਇੰਨਾ ਜ਼ਿਆਦਾ ਸੌਫਟ ਆ, ਇੰਨਾ ਪਿਆਰਾ ਦੁਪੱਟਾ ਵਾ। ਲੰਬਾਈ ਚੌੜਾਈ ਤੁਸੀਂ ਚੈੱਕ ਕਰ ਲਓ ਦੁਪੱਟੇ ਦੀ, ਬਹੁਤ ਸੋਹਣੀ ਆ, ਬਹੁਤ ਪਿਆਰੀ ਲੰਬਾਈ ਚੌੜਾਈ ਆ ਤੇ ਬਹੁਤ ਸੋਹਣੀ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਵਾਂਗੂ ਸਾਰਾ ਇਹਦੇ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਸੋਹਣੀ ਸਾਰੇ ਦੁਪੱਟੇ ਵੀ ਰੈਡੀ ਨੇ। ਜਿਹੜੀਆਂ ਭੈਣਾਂ ਆਪਣੇ ਮੰਮੀ ਨੂੰ ਗਿਫਟ ਦੇਣਾ ਚਾਹੁੰਦੀਆਂ ਜਾਂ ਤੁਸੀਂ ਕਿਸੇ ਖਾਸ ਨੂੰ ਵੀ, ਉਹਨਾਂ ਲਈ ਇਹ ਸਪੈਸ਼ਲ ਸੈੱਟ ਆਇਆ ਵਾ ਵੀ ਤੁਸੀਂ ਆਪਣਾ ਇਹ ਸੂਟ ਦੇ ਸਕਦੇ ਹੋ। ਜਿਵੇਂ ਮਰਜ਼ੀ ਉਹ ਗਰਮੀਆਂ ਦੇ ਵਿੱਚ ਕਿਸੇ ਵੀ ਫੰਕਸ਼ਨ ਦੇ ਉੱਪਰ ਆਰਾਮ ਦੇ ਨਾਲ ਵੀਅਰ ਕਰ ਸਕਦੇ ਆ। ਸਕੂਨਦਾਇਕ ਆ, ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ। ਬਾਕੀ ਤੁਹਾਡੀ ਆਪਣੀ ਇੱਛਾ। ਜਿਹੜੀਆਂ ਭੈਣਾਂ ਵਿਦਆਊਟ ਲਾਈਨਿੰਗ ਨਹੀਂ ਪਾ ਸਕਦੀਆਂ ਤਾਂ ਜ਼ਰੂਰ ਲਗਵਾਇਓ, ਜਿਹੜੀਆਂ ਭੈਣਾਂ ਸਕਿਪ ਕਰਨਾ ਚਾਹੁੰਦੀਆਂ ਤਾਂ ਜ਼ਰੂਰ ਸਕਿਪ ਕਰਿਓ। ਕੋਈ ਇਹਨਾਂ ਨੂੰ ਕਿਸੇ ਚੀਜ਼ ਦੀ ਰਿਕੁਆਇਰ ਨਹੀਂ ਹੈਗੀ। ਆ ਲਓ, ਨੈਕਸਟ ਪੀਸ ਦੇਖੋ, ਪਿੰਕ ਕਲਰ ਦੇ ਨਾਲ, ਪਿੰਕ ਪੀਚ ਜਿਹੀ ਟੋਨ ਆ, ਬਹੁਤ ਸੋਹਣਾ ਕਲਰ ਕੰਟਰਾਸਟ ਆ। ਨਾਲ ਸੇਮ ਹੀ ਆਊਗਾ ਦੁਪੱਟਾ, ਬਹੁਤ ਪਿਆਰਾ, ਨਾਲ ਸੇਮ ਦੁਪੱਟਾ ਆਊਗਾ। ਇਸੇ ਤਰ੍ਹਾਂ ਹੀ ਰੱਖ ਦੇ ਦੁਪੱਟੇ, ਖੋਲ੍ਹਣਾ ਵਾ। ਲਓ ਜੀ, ਨਾਲ ਸੇਮ ਇਸ ਤਰ੍ਹਾਂ ਆਊਗਾ ਦੁਪੱਟਾ। ਦੇਖੋ, ਫਿਨਿਸ਼ਿੰਗ ਪੱਟੀ ਨਾਲ ਐਡ ਆਨ ਆ ਜੀ, ਕਿਸੇ ਤਰ੍ਹਾਂ ਦਾ ਕੁਝ ਵੀ ਕਰਵਾਉਣ ਦੀ ਲੋੜ ਨਹੀਂ। ਫੋਰ ਸਾਈਡ ਆ ਇਸ ਤਰ੍ਹਾਂ ਸਾਰੇ ਕਿਤੇ ਲੈਸ ਲੱਗੀ ਹੋਈ ਆ ਪੱਲੇ ਦੇ ਉੱਪਰ। ਕੰਮ ਬਹੁਤ ਸੋਹਣਾ ਹੋਇਆ, ਬਹੁਤ ਹੀ ਪਿਆਰਾ ਜਿਹਾ ਯੂਨੀਕ ਜਿਹਾ ਕੰਮ ਹੋਇਆ ਹੋਇਆ, ਸਾਰਾ ਟੋਟਲੀ ਥ੍ਰੈਡ ਵਰਕ ਦੇ ਉੱਪਰ ਆ। ਨੈਕਸਟ ਇਹਦੇ ਵਿੱਚ ਲੈਮਨ ਸ਼ੇਡ ਆ ਜੀ। ਆ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ ਆ। ਸੋ ਜਿਹੜਾ ਵੀ ਪੀਸ ਪਸੰਦ ਆ ਰਿਹਾ, ਫਟਾਫਟ ਲੈ ਲਓ। ਇਹ ਵੈਰਾਈਟੀਆਂ ਨਾ ਬਹੁਤ ਹੀ ਰੇਅਰ ਆਉਂਦੀਆਂ, ਬਹੁਤ ਹੀ ਲੱਭ ਲੱਭ ਕੇ ਇਹ ਸੂਟ ਲੈ ਕੇ ਆਉਂਦੇ ਨੇ। ਇਦਾਂ ਹੈਗੀ ਪਿੱਕ। ਆ ਲਓ, ਬਣੇ ਹੋਏ ਸੂਟ ਦੀ ਤੁਸੀਂ ਗ੍ਰੇਸ ਦੇਖੋ, ਜਿਹੜੀ ਰੈਡੀ ਹੋਣਾ ਸੂਟ, ਬਹੁਤ ਪਿਆਰਾ, ਬਹੁਤ ਸੋਹਣਾ ਦੇਖੋ ਸੂਟ ਆ। ਚਾਹੇ ਤੁਸੀਂ ਚਾਹੇ ਤੁਸੀਂ ਗਰਲਿਸ਼ ਲੁੱਕ ਦੇ ਵਿੱਚ ਰੈਡੀ ਕਰਵਾਉਣਾ ਤਾਂ ਵੀ ਹੋ ਜਾਊਗਾ, ਮੰਮੀ ਲਈ ਲੈਣਾ, ਕਿਸੇ ਦਾਦੀ ਲਈ ਹਨਾ ਕਿਸੇ ਨੇ ਲੈਣਾ ਤਾਂ ਵੀ ਆਰਾਮ ਦੇ ਨਾਲ ਤੁਸੀਂ ਦੇ ਸਕਦੇ ਹੋ, ਕਿਉਂਕਿ ਉਹਨਾਂ ਦੇ ਟਾਈਪ ਦੇ ਆ ਪੱਲਾ ਵਰਕ ਵਾਲੇ ਸੂਟ ਨੇ, ਬਹੁਤ ਸੋਹਣੇ, ਬਹੁਤ ਪਿਆਰੇ ਹਨਾ। ਜਿਵੇਂ ਮਰਜ਼ੀ ਤੁਸੀਂ ਆਪਣਾ ਇਹ ਬਣਾ ਸਕਦੇ ਹੋ। ਤੇ ਪਿਓਰ ਰਾਮਟੈਕਸ ਦੀ ਸਾਰੀ ਕਲੈਕਸ਼ਨ ਰਹੂਗੀ ਤੇ ਪਿਓਰ ਖਾਦੀ ਦੇ ਉੱਪਰ, ਖਾਦੀ ਲੇਲਨ ਦਾ ਕੱਪੜਾ ਇਹ ਬਹੁਤ ਪਿਆਰਾ, ਬਹੁਤ ਸੋਹਣਾ, ਜਿਹੜਾ ਗਰਮੀਆਂ 'ਚ ਸਭ ਤੋਂ ਜ਼ਿਆਦਾ ਸਕੂਨਦਾਇਕ ਕਹਿ ਸਕਦੇ ਹਾਂ।
ਲਓ ਜੀ, ਇਹ ਪੀਸ ਵੀ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਕਲਰ ਚਾਰੇ ਦੇ ਚਾਰੇ ਇੰਨੇ ਸੋਹਣੇ ਆ ਭੈਣ ਬਣ ਕੇ, ਇੱਕ ਕਲਰ ਤੇ ਨਾ ਅੜਿਓ, ਕਲਰ ਸਾਰੇ ਬਹੁਤ ਸੋਹਣੇ ਨੇ। ਸੋ ਇੱਕ ਦੋ ਕਲਰਾਂ ਦੀ ਚੋਇਸ ਜ਼ਰੂਰ ਰੱਖ ਲਿਆ ਕਰੋ, ਮੈਂ ਹਰ ਵੀਡੀਓ 'ਚ ਕਹਿੰਦੀ ਆ, ਕਿਉਂਕਿ ਸਭ ਤੋਂ ਵੱਧ ਪ੍ਰੋਬਲਮ ਆਉਂਦੀ ਆ ਜਦੋਂ ਵੀਡੀਓ ਅਪਲੋਡ ਹੋ ਜਾਂਦੀ ਆ, ਲਗਾਤਾਰ ਇੱਕੋ ਹੀ ਬਸ ਕਲਰ ਦੇ ਸਕਰੀਨਸ਼ਾਟ ਭੈਣਾਂ ਪਾਉਂਦੀਆਂ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਦੇਣਾ, ਇੰਨੇ ਸੂਟ ਦੇਣੇ ਇੱਕੋ ਹੀ ਸੈੱਟ ਦੇ ਇੰਪੋਸੀਬਲ ਹੋ ਜਾਂਦੇ ਆ ਜੀ। ਬਹੁਤ ਸੋਹਣੀ ਕਲਰ ਕਲੈਕਸ਼ਨ ਦੇ ਨਾਲ ਆ, ਲਾਈਟ ਜਿਹਾ ਫਰੋਜ਼ੀ ਸ਼ੇਡ ਆ। ਸੋ ਪਲੀਜ਼ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਲਓ ਜੀ, ਇਹ ਸੀਗੀ ਅੱਜ ਦੀ ਸਾਡੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਤੇ ਬਹੁਤ ਹੀ ਸੁਪਰ ਜੀ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ ਫਟਾਫਟ ਸਕਰੀਨਸ਼ਾਟ ਕਰ ਦਿਓ, ਕਿਉਂਕਿ ਇਹ ਬਹੁਤ ਰੇਅਰ ਤੇ ਬਹੁਤ ਹੀ ਚੁਣ ਕੇ ਸੈੱਟ ਆਉਂਦੇ ਨੇ। ਸੋ ਜਿਹੜਾ ਵੀ ਸੂਟ ਪਸੰਦ ਆਊਗਾ, WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਭੇਜਣਾ ਵਾ ਤੇ ਨਾਲ ਦੀ ਨਾਲ ਆਪਣੀਆਂ ਪੇਮੈਂਟਾਂ ਕਰਕੇ ਪਲੀਜ਼ ਨਾਲ ਦੀ ਨਾਲ ਆਪਣੇ ਸੂਟਾਂ ਨੂੰ ਡਨ ਕਰ ਲਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।